ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਡੈਡੀ ਨੂੰ ਲੈ ਕੇ ਹਸਪੀਟਲ 'ਚ ਪਹੁੰਚੇ ਹੋਏ ਆ। ਟੈਸਟ ਚੱਲ ਰਹੇ ਸੀ, ਉਹਨਾਂ ਦੀਆਂ ਰਿਪੋਰਟਾਂ ਆ ਗਈਆਂ ਜੀ। ਗੱਲ ਉਹ ਆ ਵੀ ਕਹਿੰਦੇ ਝੱਟ ਮੰਗਣੀ ਪੱਟ ਵਿਆਹ, ਉਹ ਕਹਾਵਤਾਂ ਸਾਡੇ ਨਾਲ ਸਿੱਧ ਹੁੰਦੀਆਂ ਜਾਂਦੀਆਂ। ਰਿਪੋਰਟਾਂ ਦੇ ਵਿੱਚ ਡੈਡੀ ਦੇ ਨਾਲ ਥੋੜ੍ਹਾ ਜਿਹਾ ਕੋਈ ਦਿੱਕਤ ਆ ਗਈ ਤੇ ਡਾਕਟਰ ਕਹਿੰਦਾ ਜੀ ਆਪਰੇਸ਼ਨ ਕਰਨਾ ਪੈਣਾ। ਸਾਡੇ ਡਾਕਟਰ ਆਪਰੇਸ਼ਨ ਕਰਦੇ ਨਹੀਂ ਥੱਕਦੇ ਤੇ ਸਾਡਾ ਡੈਡੀ ਕਰਵਾਉਂਦਾ ਨਹੀਂ ਥੱਕਦਾ ਵਿਚਾਰਾ। ਪਹਿਲਾਂ ਤਾਂ ਡੈਡੀ ਨੂੰ ਮਿਲੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੱਜ ਕੇ ਬੁਲਾਇਆ ਡੈਡੀ।
ਭੁੱਖੇ ਭੁੱਖਾ ਕੋਈ ਨਹੀਂ ਪਿਆ ਹੁੰਦਾ।
ਭੁੱਖ ਲੱਗੀ, ਡੈਡੀ ਕਹਿੰਦਾ ਭੁੱਖ ਲੱਗੀ ਵੀ। ਤੁਹਾਨੂੰ ਪਤਾ ਹੈ ਵੀ ਪਤਾ ਨਹੀਂ ਡਾਕਟਰਾਂ ਦੇ ਦਿਮਾਗ ਦੇ ਵਿੱਚ
ਕਈ ਚੀਜ਼ਾਂ ਦੀ ਉਹ ਭੁੱਖ ਲੱਗੀ ਹੈ ਨਾ।
ਕਈ ਚੀਜ਼ਾਂ ਦੀ ਭੁੱਖ ਲੱਗੀ ਵੀ ਹੈ, ਕਈ ਚੀਜ਼ਾਂ ਦੀ ਭੁੱਖ ਲੱਗੀ ਵੀ ਹੈ। ਡਾਕਟਰ ਨੇ ਪਹਿਲੀ ਇਹਨਾਂ ਨੂੰ ਮਤਲਬ ਕਿਹਾ ਵਾ ਸੀ ਵੀ ਆਪਣਾ 5 ਕੁ ਵਜੇ ਖਾ ਕੇ ਤੁਰਿਓ, ਵੀ ਤੁਹਾਡੇ ਖਾਲੀ ਪੇਟ ਟੈਸਟ ਹੋਣੇ ਆ। ਉਹ ਖਾਲੀ ਪੇਟ ਦਾ ਫਾਇਦਾ ਹੁਣ ਇੱਧਰ ਨੂੰ ਵੀ ਲੈ ਲੈਣਾ ਉਹਨਾਂ ਨੇ, ਵੀ ਟੈਸਟ ਤਾਂ ਜਿਹੜੇ ਹੁਣ ਅਸੀਂ ਹੋ ਗਏ, ਹੁਣ ਖਾਲੀ ਪੇਟ ਕਹਿੰਦੇ ਵੀ ਹੁਣ ਆਪਰੇਸ਼ਨ ਵੀ ਤੁਹਾਡਾ ਨਾਲ ਦੀ ਨਾਲੇ ਕਰ ਦੇਣਾ। ਤੇ ਮੈਂ ਨਹੀਂ ਜਾਣਦਾ ਵੀ ਇਹ ਹਸਪੀਟਲ ਦੇ ਵਿੱਚ ਪਰ 4 ਜਾਂ 5 ਲੱਖ ਰੁਪਇਆ ਅਸੀਂ ਹੁਣ ਤੱਕ ਦੇ ਚੁੱਕੇ ਆ, ਵਿੱਚ ਅੱਜ ਦਾ ਮਿਲਾ ਕੇ ਮੈਨੂੰ ਲੱਗਦਾ।
ਹਾਂ, ਲੱਗ ਗਿਆ।
ਹਾਂ, ਤੇ ਚਲੋ ਕੋਈ ਵੀ ਆਏ ਵੀ ਪੈਸਾ ਦਿੱਤਾ ਹੋਇਆ ਵੀ ਦੁਖਦਾ ਨਹੀਂ ਹੈਗਾ ਬੰਦੇ ਨੂੰ, ਜੇ ਬੰਦਾ ਸਾਡਾ ਸਹੀ ਸਲਾਮਤ ਰਹੇ। ਬਾਕੀ ਡੈਡੀ ਦੇ ਜੀ ਵਰਦੀ ਉਹਨਾਂ ਨੇ ਕਰਤੀ ਚੇਂਜ।
ਨਹੀਂ, 50,000 ਕਹਿੰਦਾ ਭਰਾ ਦਵਾਈ।
50,000 ਤਾਂ ਮੈਂ ਭਰਾਇਆ ਐਡਵਾਂਸ ਚ। ਅੱਛਾ, ਬਾਕੀ ਕਹਿੰਦੇ ਜਾਂ ਛੁੱਟੀ ਹੋਊਗੀ ਜਦ। ਹੁਣ 2 ਦਿਨ ਵਾਸਤੇ ਆਪਾਂ ਨੇ ਰਹਿਣਾ ਇੱਥੇ ਹੀ। ਹਾਂ, ਅੱਜ ਦਾ ਦਿਨ ਹੀ ਗਿਆ, ਕੱਲ੍ਹ ਦਾ ਦਿਨ, ਪਰਸੋਂ ਨੂੰ ਦੇਖਦੇ ਆ ਵੀ ਕਿਆ ਪੋਜੀਸ਼ਨ।
ਸੁਬਾਹ ਦੀ ਛੁੱਟੀ।
ਪਰਸੋਂ ਨੂੰ ਪੋਜੀਸ਼ਨ ਦੇਖਦੇ ਆ ਕਿ ਹੁਣ ਆਪਰੇਸ਼ਨ ਜੇ ਤਾਂ ਕੋਈ ਛੋਟਾ ਜਿਹਾ ਹੁੰਦਾ ਫਿਰ ਤਾਂ ਇਹਨਾਂ ਨੇ ਤੁਹਾਨੂੰ ਕੱਲ੍ਹ ਨੂੰ ਛੁੱਟੀ ਕਰ ਦੇਣੀ। ਮੈਨੂੰ ਲੱਗਦਾ ਵੀ ਕੋਈ ਦਿੱਕਤ ਹੈਗੀ, ਉਹ ਤਾਂ ਹੀ ਲੱਗੇ ਆਪਰੇਟ ਕਰਨ। ਗਦੂਦਾਂ ਦਾ ਕੋਈ ਮਾਸ ਮੂਸ ਵਧਿਆ ਵਾ।
ਉਹ ਥੋੜਾ ਹੀ ਟਾਈਮ ਹੋਇਆ, ਜਿਹੜਾ ਕਹਿੰਦੇ ਨੇ ਜਿਹਨਾਂ ਨੇ ਕਰਾਇਆ ਉਹ ਤਾਂ ਕਹਿੰਦੇ ਥੋੜਾ ਜਿਹਾ ਹੀ ਹੁੰਦਾ ਕਹਿੰਦੇ।
ਪਤਾ ਨਹੀਂ ਹੁਣ ਤੁਹਾਡਾ ਕਿੰਨਾ ਵਧਿਆ, ਕਿੰਨਾ ਘਟਿਆ, ਇਹ ਤਾਂ ਹੁਣ ਡਾਕਟਰ ਨੂੰ ਪਤਾ ਜਾਂ ਅਲਟਰਾਸਾਊਂਡ ਦੀ ਰਿਪੋਰਟ ਨੂੰ ਪਤਾ। ਤੁਹਾਡੀ ਜਿਹੜੀ ਪਹਿਲੀ ਅਲਟਰਾਸਾਊਂਡ ਦੀ ਰਿਪੋਰਟ ਆ ਔਰ ਹੁਣ ਦੀ ਅਲਟਰਾਸਾਊਂਡ ਦੀ ਰਿਪੋਰਟ ਦੇ ਵਿੱਚ ਕੋਈ ਡਿਫਰੈਂਟ ਹੋਇਆ, ਤਾਂ ਕਰਕੇ ਉਹਨਾਂ ਨੇ ਕਿਹਾ ਵੀ ਤੁਹਾਡਾ ਆਪਰੇਟ ਕਰਨਾ ਹੀ ਪੈਣਾ। ਪਹਿਲਾਂ ਉਹਨਾਂ ਨੇ ਦਿੱਤੀਆਂ ਹੋਈਆਂ ਸੀ ਗੋਲੀਆਂ ਇਹਦੇ ਵਾਸਤੇ ਵੀ ਉਹ ਜਿਹੜਾ ਕੁਛ ਵਧਿਆ ਜਾਂ ਘਟਿਆ ਸਰੀਰ ਦੇ ਵਿੱਚ, ਵੀ ਉਹ ਕੰਟਰੋਲ 'ਚ ਰੱਖੂਗੀਆਂ।
ਗੋਲੀਆਂ ਠੀਕ ਕਰ ਦੇਣਗੀਆਂ।
ਉਹ ਗੋਲੀਆਂ ਇਹਨਾਂ ਨੂੰ ਖਾਂਦਿਆਂ ਨੂੰ ਹੋ ਗਿਆ ਜੀ, ਸਮਝ ਲਓ ਵੀ 3 ਜਾਂ 4 ਮਹੀਨੇ ਲਗਾਤਾਰ ਹੋ ਗਏ ਕੈਪਸੂਲ ਖਾਂਦਿਆਂ ਨੂੰ, ਸ਼ਾਮ ਟਾਈਮ ਲੈਣੇ ਸੀ। ਉਹ ਹੁਣ ਆਊਟ ਆਫ ਕੰਟਰੋਲ ਹੋ ਗਿਆ ਕੰਮ। ਡਾਕਟਰ ਕਹਿੰਦਾ ਵੀ ਉਹ ਗੋਲੀਆਂ ਅਸਰ ਨਹੀਂ ਕਰ ਰਹੀਆਂ।
ਕੈਪਸੂਲ ਖਾ ਲੈ ਖਾ ਲੈ।
ਹਾਂ, ਵੀ ਤਾਂ ਹੁਣ ਤੁਹਾਨੂੰ ਆਪਰੇਟ ਕਰਾਉਣਾ ਹੀ ਪੈਣਾ। ਕਰਵਾ ਲਓ ਕਹਿੰਦੇ, ਅੱਜ ਕਰਵਾ ਲਓ, ਨਾ ਕਰਵਾਓ ਤਾਂ ਮਹੀਨਾ ਨਾ ਕਰੋ, ਖਹਿੜਾ ਤੁਹਾਡਾ ਕਰਵਾ ਕੇ ਛੁੱਟਣਾ।
ਫਿਰ ਸੰਦੀਪ ਨੇ ਆਪਣੀ ਭਾਈ ਭੈਣ ਆਪ ਹੋ ਗਿਆ, ਵਿੱਚ ਇਹਦੀ ਭਰਜਾਈ ਹੋ ਗਈ ਜੀ, ਸਾਰਿਆਂ ਨੇ ਸਲਾਹ ਜੀ ਕਰਕੇ ਵੀ ਕਰੋਨਾ ਤਾਂ ਪੈਣੀ ਹੈ, ਤਾਂ ਫਿਰ ਡਿਸੀਜਨ ਆਪਾਂ ਨੇ ਲੈ ਲਿਆ ਵੀ ਕਿਉਂ ਹੁਣ ਇੰਨੀ ਦੂਰ ਆਏ ਤਾਂ ਹੋਏ ਆ ਵੀ ਹੁਣੇ ਕਰਵਾ ਜਾਂਦੇ ਆ। ਬਾਕੀ ਸਾਨੂੰ ਪੰਜਵੀਂ ਮੰਜ਼ਿਲ ਪਰ ਬਿਠਾ ਲਿੱਤਾ। ਇੱਧਰ ਨੂੰ ਅੱਧਾ ਪੰਚਕੂਲਾ ਸ਼ਹਿਰ ਦਿਖਦਾ, ਉਹ ਸਾਹਮਣੇ ਨਾਢਾ ਸਾਹਿਬ ਗੁਰਦੁਆਰਾ ਵੀ ਦਿਖਦਾ, ਉਹ ਸਾਹਮਣੇ ਦਿਖਦਾ ਉਹ ਤੇ ਹੁਣ।
ਨਹੀਂ ਦਿਖਦਾ। ਨਹੀਂ, ਜਿਹੜੀ ਉਹ ਦੇਖਦਾ ਆਪਾਂ ਨੂੰ ਉਹ
ਹਾਂ, ਉਹ ਸਾਹਮਣੇ ਦਿਖਦਾ।
ਨਾ, ਜਿਹੜੀ ਆਹ ਆਪਣੇ ਉਹ ਚਮਕਦਾ ਉਹ
ਹਾਂ, ਉਹ ਤੋਂ ਗਾਹਾਂ ਜੀ, ਉਹ ਤੋਂ ਗਾਹਾਂ ਦਿਖਦੀ ਉੱਪਰ ਨੂੰ ਆਪਾਂ ਨੂੰ ਗੁੰਮਟ ਹੀ ਦਿਖਦਾ।
ਹੈ ਉਹ ਗੁੰਮਟ।
ਹਾਂ, ਗੁਰੂ ਘਰ ਦਾ।
ਹਾਂ,
ਤੇ ਮਹਾਰਾਜ ਅੱਗੇ ਬੇਨਤੀ ਵੀ ਭਾਈ ਸਾਰਾ ਕੁਝ ਸਹੀ ਸਲਾਮਤ ਹੋ ਜਾਵੇ।
ਉਹ ਨਾਢਾ ਸਾਹਿਬ ਜਿਹੜਾ ਨਦੀ ਕਿਨਾਰੇ ਹੈ,
ਹਾਂ, ਉਹ ਨਾਢਾ ਸਾਹਿਬ ਆ ਉਹਦਾ। ਹਾਂ, 4 ਕੁ ਕਿਲੋਮੀਟਰ ਹੈ ਜੀ ਇੱਥੇ ਤੋਂ ਜਾਂ 5 ਕਿਲੋਮੀਟਰ ਮੈਨੂੰ।
ਜਿਹੜਾ ਨਦੀ ਦੇ ਉੱਪਰ ਹੈ ਨਾ, ਉੱਥੇ ਮੈਂ ਗਿਆ ਵਾ।
ਹਾਂ, ਨਦੀ ਟੱਪਦੀ ਸਾਰੇ, ਉਹ ਮੇਨ ਰੋਡ ਨਿਕਲਦਾ ਉੱਧਰ ਨੂੰ, ਕਾਲੇ ਅੰਬ ਨੂੰ ਹੋ ਕੇ ਹਰਿਆਣੇ ਨੂੰ ਵੜ ਜਾਂਦਾ ਜਾ ਕੇ, ਹਿਮਾਚਲ ਚ ਨੂੰ ਹੋ ਕੇ।
ਹਾਂ ਹਾਂ, ਹਾਂ ਜਾਂਦਾ ਉੱਧਰ ਨੂੰ ਹਰਿਆਣੇ ਨੂੰ। ਹਾਂ ਹਾਂ ਹਾਂ, ਗਿਆ ਸੀ, ਖੜ ਕੇ ਵੀ ਗਏ ਸੀ।
ਹਾਂ, ਤੇ ਮੈਨੂੰ ਚਲੋ ਕਹਿੰਦੇ ਬਿਨਾਂ ਕਿਸਮਤ ਤੇ ਵੀ ਬੰਦਾ ਨਮਸਕਾਰ ਵੀ ਨਹੀਂ ਕਰ ਸਕਦਾ।
ਨਾ ਮਰ।
ਮੈਨੂੰ ਬਹੁਤ ਵਾਰ ਵਿੱਚ ਭੈਣਾਂ ਦੇ ਵਿੱਚ ਵੀਰਾਂ ਦੇ ਮੈਸੇਜ ਆਏ ਵੀ ਤੁਸੀਂ ਜਦੋਂ ਉੱਥੇ ਹੋ ਜਾਂ ਹਸਪੀਟਲ ਜਾਂਦੇ ਆ ਪੰਚਕੂਲੇ ਤਾਂ ਉੱਥੋਂ ਤੋਂ 4 ਕਿਲੋਮੀਟਰ ਹੈ ਸਾਰਾ, 5 ਕਿਲੋਮੀਟਰ ਨਾਢਾ ਸਾਹਿਬ ਗੁਰਦੁਆਰਾ।
ਹਾਂ, ਨਾਢਾ ਸਾਹਿਬ।
ਚੱਲ ਅੱਜ ਦਰਸ਼ਨ ਹੋਏ ਸਾਨੂੰ ਉਰੇ ਤੇ, ਨਹੀਂ ਤਾਂ ਅੱਗੇ ਅਸੀਂ ਹੋਰ ਹੋਰ ਪਾਸੇ ਘੁੰਮ ਕੇ ਲੰਘ ਜਾਂਦੇ ਆ।
ਹਾਂ, ਲੈ।
ਬਾਈ ਅਰਦਾਸ ਆ ਵੀ ਮਹਾਰਾਜ ਅੱਗੇ ਵੀ ਜਿੰਨੇ ਵੀ ਭਾਈ ਇੱਥੇ ਪੇਸ਼ੈਂਟ ਆਇਆ ਇਸ ਹਸਪੀਟਲ 'ਚ ਆਵੇ, ਸਾਰੇ ਚੜ੍ਹਦੀ ਕਲਾ 'ਚ ਆਪਣੇ ਘਰ ਨੂੰ ਜਾਣ। ਜਿਨ੍ਹਾਂ ਜਿਨ੍ਹਾਂ ਨੂੰ ਕੋਈ ਜਿਹੜੇ ਜਿਹੜੇ ਦੁੱਖ ਰੋਗ ਆ ਉਹ ਮਹਾਰਾਜ ਕੱਟ ਦੇਵੇ।
ਇਹ ਸੰਘਣਾ ਸ਼ਹਿਰ ਹੈ,
ਤੇ ਸੰਘਣਾ ਹੁਣ ਹੌਲੀ ਹੌਲੀ ਵੱਧਦਾ ਜਾਈ ਜਾਂਦਾ ਡੈਡੀ, ਕੰਟਰੈਕਸ਼ਨ ਆ ਸਾਰਾ ਕੁਝ, ਪੱਕਾ ਪੱਕਾ ਬਿਲਡਿੰਗਾਂ ਬਣੀ ਜਾਂਦੀਆਂ ਉੱਪਰ ਤੇ ਉੱਪਰ ਉੱਪਰ ਤੇ।
ਬਹੁਤ ਵੱਧ ਗਿਆ, ਬਹੁਤ ਵੱਧ ਗਿਆ। ਜਦ ਪਹਿਲਾਂ ਜਦ ਮੈਂ ਆਇਆ ਸੀ, ਇੱਧਰ ਨੂੰ ਰੋਡ ਜਾਂਦਾ ਤਾ, ਅਸੀਂ ਇੱਥੇ ਜਾਂ ਅੰਬ ਨੂੰ ਜਾਂਦੇ ਆ, ਇੱਧਰ ਨੂੰ ਗਾਹਾਂ ਨਿਕਲ ਜਾਂਦਾ ਜਗਾਧਰੀ, ਉੱਧਰ ਨੂੰ ਚਲੇ ਜਾਂਦਾ ਹੈ।
ਹਾਂਜੀ। ਹਾਂ
ਜਦ ਤੇ ਜੰਮੇ ਥੋੜ੍ਹਾ ਜਿਹਾ ਕੁਛ ਵੀ ਨਹੀਂ ਤਾ,
ਹਾਂ,
ਜੀਰਕ ਵੀ ਕੁਛ ਨਹੀਂ ਤਾ ਜ਼ਿਆਦਾ।
ਹੁਣ ਤਾਂ ਦੇਖ ਚੰਡੀਗੜ੍ਹ ਉਧਰ ਖਰੜ ਮੋਹਾਲੀ ਸਾਰਾ।
ਇੱਥੇ ਜੀਰਕ ਜਦ ਜਿਹੜਾ ਆਪਾਂ ਐਂ ਮੁੜਦੇ ਆ ਨਾ ਉਰੇ ਨੂੰ ਸਕੂਲੇ ਨੂੰ, ਉੱਥੇ ਕੈਸਰ ਲੱਗੇ ਸੀ ਬਜਰੀ ਦੇ,
ਹਾਂ ਹਾਂ, ਉਹ ਹੁਣ ਤਾਂ ਚੱਕ ਹੋ ਗਏ ਸਾਰੇ, ਬਾਹਰ ਚੱਲ ਗਏ, ਹੈਗੇ ਤਾਂ ਹੈ।
ਸਭ ਚੱਕ ਤੇ ਬਹੁਤ ਕ੍ਰੈਸ਼ਰ ਤੇ
ਹੁਣ ਮੇਰੀ ਗੱਲ ਸੁਣ ਯਾਰ, ਮੈਂ ਕਹਿੰਦਾ ਮੋਰਿੰਡੇ ਤੱਕ ਚੰਡੀਗੜ੍ਹ ਰਲ ਗਿਆ ਜਾ ਕੇ, ਵਿੱਚੇ ਮੋਹਾਲੀ ਦਾ ਨਹੀਂ ਪਤਾ ਲੱਗਦਾ, ਖਰੜ ਦਾ ਨਹੀਂ ਪਤਾ ਲੱਗਦਾ, ਮੋਰਿੰਡੇ ਤੱਕ ਕੰਟਰੈਕਸ਼ਨ ਹੋ ਗਈ, ਬਿਲਡਿੰਗਾਂ ਬਣ ਗਈਆਂ।
ਰਲ ਗਿਆ ਜੀ, ਬਣ ਗਿਆ।
ਇੱਧਰ ਨੂੰ ਨਿਕਲ ਜਾਓ ਕੁਰਾਲੀ ਵਾਲੀ ਸਾਈਡ ਨੂੰ, ਰੋਪੜ ਵਾਲੀ ਸਾਈਡ ਨੂੰ, ਕੁਰਾਲੀ ਤੱਕ ਪਤਾ ਹੀ ਨਹੀਂ ਲੱਗਦਾ।
ਇਹ ਲੋਕ
ਕੁਰਾਲੀ ਟੱਪ ਕੇ ਜਾ ਕੇ ਜ਼ਮੀਨਾਂ ਦਿਖਣੀਆਂ ਸ਼ੁਰੂ ਹੁੰਦੀਆਂ।
ਕਹਿੰਦੇ ਗਰੀਬ ਹੈ, ਗਰੀਬ ਕਿੱਥੋਂ ਦਾ ਦੁਨੀਆ।
ਉਹ ਨਹੀਂ, ਗਰੀਬ ਤਾਂ ਸਾਡੇ ਵਰਗੇ ਗਰੀਬ ਹੈ, ਜਿਹੜੀ ਤੇ ਕੰਪਨੀਆਂ ਹੈ, ਕੰਪਨੀਆਂ ਨੇ ਫਲੈਟ ਲਿੱਤੇ, ਕੰਪਨੀਆਂ ਨੇ ਜ਼ਮੀਨਾਂ ਖਰੀਦੀਆਂ, ਉਹ ਥੋੜ੍ਹਾ ਗਰੀਬ ਹੈ।
ਹਾਂ, ਆਪਾਂ ਹੈ ਤਾਂ ਥੋੜ੍ਹਾ ਬਹੁਤਾ ਗਰੀਬ ਹੈ,
ਗਰੀਬ ਤਾਂ ਆਪਾਂ ਹੈ। ਹਾਂ, ਜਿਹੜੇ ਹੁਣ ਕੰਪਨੀਆਂ ਵਾਲਿਆਂ ਨੇ ਤਾਂ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਕਰਤੇ, ਜੇ ਜੱਟ ਜ਼ਮੀਨ ਵੇਚ ਕੇ ਵੀ ਜ਼ਮੀਨ ਨਹੀਂ ਲੈ ਸਕਦਾ ਹੁਣ, ਇਹੋ ਜਿਹੇ ਹਾਲਾਤ ਹੋਏ ਪਏ ਆ।
ਨਹੀਂ ਰਹਿ ਸਕਦਾ ਹੋ ਗਏ।
ਕਿਤੇ ਕਿਤੇ ਵੀ ਨਹੀਂ ਲੈ ਸਕਦਾ ਜਾ ਕੇ।
ਨਾ ਜ਼ਿਮੀਂਦਾਰ ਨਹੀਂ ਹੁੰਦਾ।
ਜ਼ਿਮੀਂਦਾਰਾਂ ਦਾ ਤਾਂ ਹੱਥ ਵਾਸਤੇ ਬਾਹਰ ਚੱਲ ਗਿਆ ਕੰਮ। ਬਾਕੀ ਪਰਮਾਤਮਾ ਦੇ ਰੰਗ ਹੈ, ਜਿੱਕਣਾ ਵਿਧੀ ਬਣਨੀ ਹੈ, ਵਿਧਾਂਤ ਬਣਨੇ ਆ, ਉੱਦਾਂ ਹੀ ਚੱਲੀ ਜਾਣੇ ਕੰਮ।
ਬਸ। ਉਹੀ ਹੋਣਾ।
ਬਾਕੀ ਜਿਹੜੇ ਡਾਕਟਰ ਨੇ ਜੀ ਸਾਡਾ ਆਪਰੇਸ਼ਨ ਕਰਨਾ, ਉਹ ਹਜੇ ਆਇਆ ਨਹੀਂ ਹੈਗਾ। ਆ ਫਾਈਲਾਂ ਫੂਲਾਂ ਦੀਆਂ ਸਾਰੀਆਂ ਇਹਨਾਂ ਨੇ ਆਪਣਾ ਜੋ ਕਰਨਾ ਸੀ ਕਰਕੇ, ਸਾਨੂੰ ਪ੍ਰਸ਼ਾਦੇ ਦੀ ਲੱਗੀ ਵੀ ਹੈ ਜੀ ਭੁੱਖ। ਟਾਈਮ ਵੱਜ ਗਿਆ ਜੀ 11:30, 11:30 ਹੋ ਗਏ।
ਬਸ। ਹੂੰ।
ਹੁਣ ਡੈਡੀ ਨੂੰ ਆਪਰੇਸ਼ਨ ਥੀਏਟਰ 'ਚ ਜਦ ਲੈ ਕੇ ਜਾਣਗੇ, ਉਹ ਤੋਂ ਬਾਅਦ ਅਸੀਂ ਜਾਵਾਂਗੇ। ਇਹਦੇ 'ਚ ਹੈਗਾ ਤਾਂ ਹੈ ਜੀ ਉਰੇ ਵੀ ਇਹਨਾਂ ਨੇ ਦਿੱਤਾ ਵੀ ਇੱਕ ਆਹ ਮੈਨੂ ਜਿਹਾ, ਪਰ ਇਹ ਸਾਡੀ ਸਮਝ ਤੇ ਬਾਹਰ ਆ। ਸਾਡੀ ਅੰਗਰੇਜ਼ੀ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਹੈ। ਅਸੀਂ ਤਾਂ ਉੱਥੇ ਹੀ ਖੜ੍ਹੇ ਆ ਜਾ ਕੇ, ਮਟਰ ਪਨੀਰ ਦੇ ਦਿਓ ਜੀ, ਆਹ ਦਾਲ ਸਬਜ਼ੀ ਦੇ ਦਿਓ ਜੀ, ਬਸ।
ਹਾਂ।
ਇਹ ਸਾਡੀ ਸਮਝ ਤੋਂ ਬਾਹਰ ਹੈ। ਨਾਲੇ ਇਹ ਥੋੜ੍ਹਾ ਜਿਹਾ ਕੋਸਟਲੀ ਆ ਉਰੇ। ਅਸੀਂ ਕੋਈ ਬਾਹਰ ਜਾ ਕੇ ਦੇਖਾਂਗੇ, ਕੋਈ ਹੋਟਲ ਜੇ ਮਿਲ ਗਿਆ ਤਾਂ ਉੱਥੇ ਪ੍ਰਸ਼ਾਦਾ ਛਕ ਕੇ ਆਉਂਗੇ। ਪਹਿਲਾਂ ਡੈਡੀ ਦਾ ਜਿਹੜਾ ਕਾਰੋਬਾਰ ਹੈ ਕਰਨੇ ਵਾਲਾ, ਉਹ ਕਰ ਜੇ, ਫਿਰ ਇਕੱਲਾ ਥੋੜ੍ਹਾ ਜਿਹਾ ਦਹਿਲ ਜਾ ਵੀ ਜਾਂਦਾ, ਤਾਂ ਕਰਕੇ ਵੀ ਇੱਕ ਵਾਰ ਉੱਧਰ ਚੱਲ ਜਾਵੇ। ਬਾਕੀ ਐਂ ਤਾਂ ਜੱਟ 'ਚ ਹੌਸਲਾ ਪੂਰਾ, ਕਹਿੰਦਾ ਕੋਈ ਚੱਕਰ ਨਹੀਂ। ਹਾਂ, ਉੱਧਰ ਨੂੰ ਕਿਆ ਦੇਖੀ ਜਾਂਦੇ ਮੱਛਰ ਆ?
ਨਾ, ਮੱਛਰ ਤਾਂ ਨਹੀਂ, ਊਂ ਹੀ ਬੈਠ ਮੈਂ ਇੱਥੇ ਇੱਕ ਦੋ ਬੈਠ ਰਹੇ ਆ ਇੱਥੇ।
ਦੋ ਤੁਸੀਂ ਤਾਂ ਇੱਕ ਪਰੇ ਪੈਣਾ ਲੱਗ ਗਿਆ ਦੇਖਿਆ।
ਨਾ ਪੈ ਪੈ ਮੇਰੀ ਕਿਆ ਬਾਤ ਜਿਵੇਂ ਲੈਣਾ।
ਹੁਣ ਆਇਆ ਨਾ ਗੱਲਾਂ ਤੇ ਪਤਾ ਲੱਗਦਾ ਵੀ ਥੋੜਾ ਥੋੜਾ ਜਿਹਾ ਨਾ ਮਨ ਚਿੱਤਮ ਚਿੱਤਿਆ ਜਿਹਾ ਹੋਣ ਲੱਗ ਗਿਆ, ਤਾਂ ਕਰਕੇ ਉਹ ਬੈੱਡ ਦੇਖਣ ਲੱਗ ਗਿਆ।
ਹੂੰ। ਹੂੰ।
ਕਦੇ ਹੋ ਜਾਂਦਾ ਬੰਦੇ ਨੂੰ ਐ ਕਿ ਜਿੰਨਾ ਵੱਡਾ ਤਕੜਾ ਮਰਜ਼ੀ ਬੰਦਾ ਹੋਵੇ, ਜਿੰਨਾ ਮਰਜ਼ੀ ਹੌਸਲਾ ਹੋਵੇ, ਜੇ ਇਹ ਪੋਜੀਸ਼ਨ 'ਚ ਪਹੁੰਚਦਾ ਨਾ, ਥੋੜਾ ਜਿਹਾ ਦਿਲ ਘਾਉ ਮਾਊ ਜਿਹਾ ਧੜਕ ਕਰਦਾ।
ਹੂੰ। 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 ਕਰਦਾ ਹੈ। ਹੂੰ।
ਚੱਲ ਫਿਰ ਵੀ ਤੇਰਾ ਪੁੱਤ ਤੇਰੇ ਬਰਾਬਰ ਬੈਠਾ, ਟੈਨਸ਼ਨ ਨਹੀਂ ਲੈਣੀ ਕਿਸੇ ਦੀ ਵੀ।
ਨੋ ਟੈਨਸ਼ਨ।
ਹਾਂ, ਵਾਹਿਗੁਰੂ ਵਾਹਿਗੁਰੂ ਕਰਨਾ। ਜਾਂ ਆਪਰੇਸ਼ਨ ਹੁੰਦਾ ਨਾ, ਜਦ ਵੀ ਨਿਤਨੇਮ ਕਰੀ ਜਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਮੂਲ ਮੰਤਰ ਆਪਣਾ ਕਰੀ ਜਾ, ਆਪੇ ਮਹਾਰਾਜ ਸਹਾਈ ਹੋਊਗਾ, ਕੋਈ ਤਾਂ ਦੁੱਖ ਕੱਟੇ ਹੋਊ।
ਹਾਂ। ਹੋ ਜਾਂਦਾ।
ਬਾਕੀ ਟੈਨਸ਼ਨ।
ਮੀਂਹ ਕਿੱਥੇ ਗਏ ਤੇ ਪਿੰਡਾਂ ਦੇ?
ਮੀਂਹ ਪੈ ਰਿਹਾ ਤਾਂ ਟਿੱਬੀ ਸਾਹਿਬ ਰੋਪੜ।
ਅੱਛਾ।
ਹਾਂ, ਚੱਲ ਗਰਮੀ ਤਾਂ ਘਟੂਗੀ। ਇਹ ਤਾਂ ਚੱਲ ਇਹਦਾ ਸਾਰਾ ਹਸਪੀਟਲ ਹੀ ਫੁੱਲੀ ਅਸੀਂ ਇੱਥੇ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਬਾਹਰ ਮੌਸਮ ਕਿਹੋ ਜਿਹਾ ਨਹੀਂ, ਜਾਂ ਹੁਣ ਬਾਹਰ ਨਿਕਲਦੇ ਆ ਨਾ ਫੇਰ ਪਤਾ ਲੱਗਦਾ ਵੀ ਹਾਂ ਵੀ ਕਿਹੜੇ ਹਿਸਾਬ ਨਾਲ ਸੇਕ ਪੈ ਰਿਹਾ।
ਜਦ ਪਤਾ ਲੱਗਾ। ਹਾਂ ਗੱਲ। ਹਾਂ।
ਚਲੋ ਹੁਣ ਦੇਖਦੇ ਜੀ, ਡਾਕਟਰ ਨੂੰ ਆ ਜਾਣ ਤੋਂ ਫਿਰ ਦੇਖਦੇ ਹਾਂ ਕਿਆ ਕਹਿੰਦੇ ਕਿਆ ਨਹੀਂ। ਗੱਲਾਂ ਬਾਤਾਂ ਤਾਂ ਸਾਡੀਆਂ ਚੱਲੀ ਜਾਣੀਆਂ। ਹੁਣ ਡੈਡੀ ਨੂੰ ਤਾਂ ਉਲਝਾ ਕੇ ਰੱਖਣਾ ਸੀ ਗੱਲਾਂ ਦੇ ਵਿੱਚ, ਇਹਨੇ ਪਤਾ ਨਹੀਂ ਕਿਆ ਕਿਆ ਸੋਚੀ ਜਾਣਾ ਦਿਮਾਗ ਦੇ ਵਿੱਚ। ਜੀ ਭਾਈ ਆ ਜੀ ਉੱਧਰ ਡਾਕਟਰ ਕੋਲ ਤੇ ਜਾ ਕੇ, ਡਾਕਟਰ ਆ ਗਿਆ ਕਿ ਨਹੀਂ?
ਆ ਗਏ ਡਾਕਟਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਆ ਗਏ, ਆਪਰੇਸ਼ਨ ਥੀਏਟਰ 'ਚ ਚਲੇ ਗਏ ਉਹ।
ਹੂੰ।
ਕਦੇ ਵੀ ਡੈਡੀ ਨੂੰ ਬੁਲਾ ਸਕਦੇ ਆ ਉਹ।
ਅੱਛਾ।
ਜਦੋਂ ਵੀ ਨੀਚੇ ਕੋਈ ਆਪਰੇਸ਼ਨ ਨਾ ਹੁੰਦਾ ਹੋਵੇ।
ਹੂੰ।
ਵੀ ਉਹ ਤੁਹਾਨੂੰ ਪਤਾ ਹੀ ਆ ਗਾਹਾਂ।
ਉਹ ਦੂਰ ਵੀ ਦੂਰ ਵੀ ਨਾ ਆਇਓ ਕਰੋ।
ਦੂਰਬੀਨ ਵਾਲਾ ਹੀ ਆ ਡੈਡੀ।
ਹੂੰ।
ਟੈਨਸ਼ਨ ਨਾ ਲਈ, ਅੱਛਾ?
ਨਾ ਕੋਈ ਟੈਨਸ਼ਨ ਹੋਣਾ ਕਿਆ।
ਕੁਛ ਨਹੀਂ ਹੁੰਦਾ, ਮਾੜਾ ਜਿਹਾ ਤਾਂ ਆਪਰੇਸ਼ਨ ਜੱਟ ਲਲਕਾਰਾ ਮਾਰ ਦਿੰਦਾ।
ਜਾਗੇ ਹੋਇਆ ਨਹੀਂ।
ਬਰਿਆ ਨਹੀਂ, ਐ ਤਾਂ ਕਰਦੇ ਬਰਿਆੜਾ ਮਗਰ ਬੁਆ।
ਉਹ ਉੱਥੇ ਸੁਣਨੇ ਕਰ ਲੈਣਾ ਨੇ।
ਅੱਛਾ ਸੁਣ, ਫਿਰ ਤਾਂ ਬਸ ਠੀਕ ਹੈ।
ਇੱਥੇ ਤਾਂ ਪਤਾ ਨਹੀਂ ਲੱਗਣਾ। ਤੇ ਕੋਈ ਚੱਲੀ ਜਦ ਤੱਕ ਉਹ ਤਾਂ ਲੱਗਣੀ ਆ ਹੁਣ।
ਜ਼ਿਆਦਾ ਕਹ ਮੈਨੂੰ ਬਸ ਪਿਆਸ ਲੱਗੀ ਹੋਈ ਹੈ।
ਅੱਜ ਤਾਂ ਇਹਨਾਂ ਨੇ ਮੈਨੂੰ ਲੱਗਦਾ ਛੇਤੀ ਕਰ ਦੇਣਾ।
ਕਈ ਚੀਜ਼ਾਂ ਦੀ ਪਵਾ ਹੈ, ਇੱਕ ਦੀ ਨਹੀਂ ਨਾ।
ਕਈ ਚੀਜ਼ਾਂ ਦੀ ਚਾਹ ਦੀ ਤੋੜ ਲੱਗੀ ਹੋਈ ਹੈ।
ਕੋਈ ਨਸ਼ਾ ਪਸ਼ਾ ਵੀ ਨਹੀਂ ਖਾਧਾ ਨਾ ਅੱਜ।
ਕਿਆ ਕਹਿੰਦਾ?
ਕਹਿੰਦਾ ਜਿਵੇਂ ਰੋਟੀ ਦਾ ਨਸ਼ਾ ਹੁੰਦਾ, ਉਹ ਵੀ ਨਹੀਂ ਖਾਦਾ।
ਹਾਂ।
ਹਾਂ।
ਤਾਂ ਸਮਝਦੇ ਹੀ ਆ।
ਹਾਂ।
ਉਹ ਫੋਟੋ ਕਿਹਦੀ ਹੈ?
ਚੱਲ।
ਇਹ ਕਰਨਵੀਰ ਦੀ।
ਉਹਦੀ ਤਾਂ ਨਹੀਂ ਹੈਗੀ।
ਕਰਨਵੀਰ ਆ।
ਕਰਨਵੀਰ ਆ।
ਹਾਂ।
ਹਾਂ।
ਮੈਂ ਤਾਂ ਤੇਰੇ ਕੀ ਜਾਂਦਾ, ਕੌਣ ਹੈ?
ਨਾ,
ਚੱਲ ਕੋਈ ਨੀ।
ਉਹ ਨਹੀਂ
ਕਰਨਵੀਰ ਆ।
ਉਹ ਫੋਟੋ ਕਾਲੀ ਜੀ ਵੀ ਤਾਂ ਕਰਕੇ ਆ।
ਹੈਗਾ। ਨਹੀਂ,
ਦਿਖਦਾ ਨਹੀਂ।
ਹਾਂ।
ਪਛਾਣੇ ਹੁੰਦਾ ਹੁੰਦਾ।
ਆ ਸ਼ੁਭਰੀਤ ਆ।
ਹਾਂ, ਇਹ ਤਾਂ ਹੈਗੀ ਚੱਲ ਬੈਠੀ ਹੈ।
ਹਾਂ।
ਉਹ ਕਰਨ ਇਹ ਤਾਂ ਹੋਰ ਲੱਗਦਾ ਮੈਨੂੰ ਤਾਂ।
ਚੱਲ।
ਹਾਂ, ਹੋਰੇ ਲੱਗਦਾ ਕਈ ਵਾਰ ਉਹ।
ਹੋਰ ਲੱਗਦਾ ਕੋਈ ਚੱਕਰ ਨਹੀਂ।
ਹਾਂ।
ਉਹ ਕਈ ਵਾਰ ਜਦ ਜ਼ਿਆਦਾ ਸੋਹਣਾ ਬਣ ਜਾਂਦਾ ਹੈ, ਫਿਰ ਉਹ ਪਛਾਣ ਚ ਨਹੀਂ ਆਉਂਦਾ।
ਹਾਂ। ਇਹ ਆਪਣਾ ਬੰਨਿਆ ਪਟਕਾ ਪਟਕਾ ਪੁਟਕਾ ਜਿਹਾ ਬੰਨੇ ਨੇ, ਐਂ ਲੱਗਦਾ ਵੀ ਮੁੰਡਾ ਕੌਣ ਹੈ।
ਪਛਾਣ ਚ ਨਹੀਂ ਆਉਂਦਾ ਫਿਰ ਕੋਈ ਚੱਕਰ। ਹਾਂ।
ਪਟਕਾ, ਉਹ ਜਵਾਨ ਹੋ ਗਿਆ, ਪਟਕਾ ਤਾਂ ਮੰਨਦਾ ਹੀ ਆ ਉਹ।
ਹੁਣ ਪੱਗ ਬੰਨਣੀ ਸਟਾਰਟ ਕਰਨੀ ਉਹਨੇ ਤੇਰੇ ਦੋ ਤਿੰਨ।
ਅੱਛਾ।
ਹਾਂ।
ਡੈਡੀ ਨੇ ਹੁਣ ਕਈ ਵਾਰ, ਕਿੰਨੇ ਵਾਰ ਹੋ ਗਿਆ ਕਰਨਵੀਰ ਆਇਆ ਨਹੀਂ।
ਹੂੰ।
ਉਦੋਂ ਪਛਾਣਿਆ ਨਹੀਂ ਹੋਣਾ ਮੈਂ।
ਕਰਨਵੀਰ ਨੂੰ ਦੇਖੇ ਨੂੰ ਵੀ ਬਹੁਤ ਦੇਰ ਹੋ ਗਈ ਤੁਹਾਨੂੰ।
ਨਹੀਂ ਗਿਆ ਤੂੰ ਤਾਂ ਬਾਈ ਨਾਲ।
ਹੂੰ।
ਹਾਂ।
ਹਾਂ, ਬਾਈਰਾ ਨਾਲ ਗਿਆ ਨਹੀਂ ਤਾਂ ਉੱਧਰ ਜਿੱਦਣ ਤੁਸੀਂ ਡੈਡੀ ਦੀ ਖਬਰ ਨੂੰ ਗਏ ਤੇ
ਹਾਂ, ਉਦੋਂ
ਹਾਂ, ਨਹੀਂ, ਉਸ ਦਿਨ ਕਰਨ ਨਹੀਂ ਤੀ, ਜਾਸਮੀਨ ਤੀ।
ਅਜੇ ਮਹੀਨਾ ਵੀ ਨਹੀਂ ਹੋਇਆ।
ਹੈਂ।
ਪਤਾ ਨਹੀਂ। ਡੈਡੀ ਦਾ ਹੋ ਗਿਆ ਜੀ ਆਪਰੇਸ਼ਨ। ਸਾਰੀ ਰਾਤ ਡੈਡੀ ਰਿਹਾ ਤੰਗ ਤੇ ਹੁਣ ਸੰਦੀਪ ਪ੍ਰਸਾਦਾ ਗਿਆ ਜੀ। ਆ ਪ੍ਰਸਾਦਾ ਹੈਗਾ ਤਾਂ ਪਿਆ।
ਹੈਗਾ ਹੈਗਾ, ਮੈਂ ਦੇਖ ਲਿਆ।
ਹੂੰ।
ਡੈਡੀ ਨੂੰ ਉਹਨੂੰ ਡਰਾਈ ਜਾਂਦੀ, ਡੈਡੀ ਖਿਚੜੀ ਖਾ ਕੇ ਖੁਸ਼ ਨਹੀਂ, ਉਹਨੂੰ ਕਹੀ ਜਾਂਦੀ ਖਿਚੜੀ ਆਈ ਹੈ। ਇਹ ਹਸਪੀਟਲ ਵੱਲ ਤੇ ਆਇਆ ਜੀ ਸਾਰਾ ਕੁਛ।
ਪਾਣੀ
ਕਿਵੇਂ ਆ ਡੈਡੀ ਹੁਣ?
ਬਸ ਠੀਕ ਹੈ।
ਠੀਕ ਆ। ਉਹ ਪਾਈਪ ਜੇ ਕੱਢਣ ਤੋਂ ਬਾਅਦ ਯੂਰਨ ਤਾਂ ਆ ਲਿਆ ਇੱਕ ਵਾਰ।
ਆ ਲੈ।
ਹਾਂ।
ਬੈਠਾ ਵਾਂ ਤੁਹਾਨੂੰ ਪਹਿਲਾਂ।
ਬਸ।
ਨਹੀਂ, ਬੈਠ ਕੇ ਹੀ ਖਾਣੀ।
ਹੈਂ, ਕੇਰਾ ਤਾਂ ਲਿਆ।
ਬਾਂਹ ਤੇ ਨਾ ਇੰਨਾ ਵਜਨ ਦਵੋ।
ਹੈਂ।
ਬਾਂਹ।
ਆਏ ਤੇ ਦੂਈ ਟੁੱਟੀ ਹੋਈ।
ਚਲੋ।
ਲਾ ਲਓ ਢੂਈ ਪਿੱਛੇ।
ਆ ਗਰਮ ਪਾਣੀ ਵੀ ਦੇ ਕੇ, ਗਰਮ ਪਾਣੀ ਪਾ ਲਾ ਵਿੱਚ। ਕਿਆ ਕਿਆ
ਇਹ ਨਮਕ ਕਰ ਹੁਆ।
ਹੂੰ।
ਕੀ ਕੀ ਆ ਗਿਆ?
ਮਸਾਲਾ ਦਾਲ।
ਹੂੰ। ਆ ਖਿਚੜੀ ਹੈ, ਦਹੀਂ।
ਮੂੰਗੀ ਮੂੰਗੀ ਅੱਖ ਜੀ।
ਹੁਣ ਡੈਡੀ ਨੇ ਦੇਖੋ ਕਿਆ ਖਾਣਾ।
ਇਹ ਖਾਣਾ ਦੇਖਦਾ ਚੱਲ ਛੋੜ ਲਓ।
ਕੀ ਖਾਣਾ ਜੀ?
ਆਹ ਤਾਂ ਖਾਈ ਨਹੀਂ ਹੋਣੀ।
ਸਵਾਦ ਤਾਂ ਇੱਥੇ।
ਸਬਜ਼ੀ ਖਾਣੀ ਨੀ?
ਨਾ, ਇਹ ਤਾਂ ਪਹਿਲਾਂ ਹੀ ਲੱਗਦਾ।
ਕੀ ਆ ਇਹ?
ਆਹ ਖਾਣਾ ਖਿਚੜੀ ਬਣਾਈ ਹੈ। ਦਹੀਂ ਮੈਂ ਤੇ ਖਾਣਾ ਦਾ ਨਾ।
ਹੂੰ। ਮੈਂ ਚਮਚੇ ਦੇ ਵਿੱਚ ਪਾ ਦਿੰਦੀ ਹਾਂ ਥਾਲੀ 'ਚ।
ਚਲ ਆਏਗਾ।
ਜਿੰਨੀ ਕੁ ਖਾਣੀ ਹੋਈ ਫਿਰ।
ਖਰਾਬ ਨਹੀਂ ਹੁੰਦੀ ਕੋਈ। ਬਸ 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 ਬਸ।
ਦਹੀਂ ਦੇ ਦੇ ਨਾਲ।
ਦਹੀਂ ਪਾਉਣ ਲੱਗੀ।
ਬਾਕੀ ਜਿਹੜੀ ਬਚ ਗਈ ਉਹ ਸੰਦੀਪ ਖਾਊਗੀ ਜੀ।
ਅੱਛਾ ਜੀ।
ਕੱਦੀ ਉਡੀਕਦੀ ਆ ਰੋਟੀ।
ਵਿਕਰਮ ਸਿੰਘ ਦਾ ਵਰਤ ਆ ਜੀ।
ਕੱਦੀ ਉਡੀਕਦੀ ਆ ਜੀ ਇਹ।
ਹਾਂਜੀ।
ਵੀ ਕਦ ਪ੍ਰਸ਼ਾਦਾ ਆਊਗਾ ਡੈਡੀ ਦਾ।
ਹਾਂਜੀ, ਹਾਂ।
ਵੀ ਜਿੰਨਾ ਕੁ ਡੈਡੀ ਨੇ ਖਾ ਲਿਆ, ਖਾ ਲਿਆ।
ਹਾਂਜੀ, ਹਾਂ।
ਇਹਦੇ ਨਾਲ ਹੋ ਗਿਆ ਜੀ ਧੋਖਾ।
ਹਾਂਜੀ।
ਇਹਦੇ ਨਾਲ ਧੋਖਾ ਹੋ ਗਿਆ ਜੀ। ਸਵੇਰੇ ਅਸੀਂ ਪਰੌਂਠੇ ਖਾਣ ਗਏ ਸੀ ਬਾਹਰ। ਉੱਥੇ ਡੈਡੀ ਮੈਨੂੰ ਕਹਿੰਦੀ ਦੋ ਪਰੌਂਠੇ ਪੈਕ ਕਰ ਦਿਓ, ਵੀ ਕਰਾ ਲਿਓ। ਮੈਂ ਤਿੰਨ ਪਰੌਂਠੇ ਖਾ ਲਏ ਜੀ। ਮੈਂ ਉਹਨੂੰ ਅਗਲੇ ਦੋ ਪਰੌਂਠੇ ਪੈਕ ਕਰਨ ਨੂੰ ਕਿਹਾ, ਉਹ ਕਹਿੰਦੇ ਜੀ ਮਸਾਲਾ ਹੀ ਖਤਮ ਹੋ ਗਿਆ। ਰਹਿ ਗਈ ਇੱਕ ਦਾ। ਨਹੀਂ, ਇਹਨੇ ਡੇਢ ਖਾ ਹੀ ਲੈਣਾ ਤਾ ਮੇਰੇ ਨਾਲ।
ਦਾਲ ਪਾਵਾਂ ਥੋੜ੍ਹੀ? ਨਹੀਂ। ਐਨ ਠੀਕ ਹੈ ਬੰਦਾ ਹੁਣ।
ਹਾਂ।
ਘਰ ਜਾ ਕੇ ਫੇਰ ਬਿਮਾਰ ਹੋ ਜਾਂਦਾ।
ਇੱਥੇ ਠੀਕ ਹੋ ਜਾਂਦਾ ਹੈ।
ਕਿਉਂ? ਮੈਂ ਕੋਈ ਬਾਥਰੂਮ ਰੁਕਦਾ, ਮੈਨੂੰ ਤੇ ਹੋਰ ਵੀ ਹੁੰਦੇ ਆਇਆ।
ਠੀਕ ਹੈ।
ਬਸ ਉਹੀ ਤਾਂ ਦਿੱਕਤ ਹੈ।
Sorry, sorry, sorry.
Sorry.
ਓਹ, ਸੌਰੀ, ਸੌਰੀ। ਓਹ, ਓਹ, ਓਹ। ਇਹ ਨੇ ਨਾ ਪੈਪ ਸਾਂਭ ਕੇ ਆਇਆ ਕਰੋ ਬਟਨ।
ਹਜੇ ਨਾ ਤੁਸੀਂ ਜ਼ੋਰ ਮਾਰੋ ਬਾਥਰੂਮ ਨੂੰ।
ਮੈਂ ਜ਼ੋਰ ਤਾਂ ਨਹੀਂ ਮਾਰਦਾ, ਆਪੇ ਆਪ ਜ਼ੋਰ ਮਾਰਦਾ ਹੈ।
ਉਹ ਪੈਪ ਜੀ ਕੱਢੀ ਹੈ ਨਾ, ਉਹਦੇ ਕਰਕੇ।
ਹਾਂ।
ਕੁਛ ਉਹਦੇ ਦਿੱਕਤ ਆ, ਕੁਛ ਸਟੰਟ ਪਿਆ ਨਾ, ਉਹਦੇ ਕਰਕੇ ਵੀ।
ਉਹਨਾਂ ਨੇ ਕਿਹਾ ਵੀ।
ਪਾਣੀ ਪਾ ਦਾਂ ਡੈਡੀ ਨੂੰ। ਡਾਕਟਰ ਕਹਿੰਦਾ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ।
ਤਾਂ ਹੀ ਬਾਥਰੂਮ ਕਲੀਅਰ ਹੋਣਾ, ਜਿਹੜਾ ਵਿੱਚ ਹੁਣ ਬਲੱਡ ਆ ਰਿਹਾ ਥੋੜ੍ਹਾ ਬਹੁਤਾ, ਉਹ ਵੀ ਕਲੀਅਰ ਹੋ ਜਾਊਗਾ।
ਦਾਲ ਨਾਲ ਰੋਟੀ ਖਾਓਗੇ ਕਿ ਖਿਚੜੀ ਦੇਵਾਂ?
ਖਿਚੜੀ ਖਿਲਾ ਦੇ ਸਾਰੀ।
ਬਸ।
ਥੋੜ੍ਹੀ ਜਿਹੀ। ਇੱਕ ਤਾਂ ਬਹੁਤ ਦਿੱਕਤ ਆ।
ਹਸਪੀਟਲ 'ਚ ਉੱਦਾਂ ਹੀ ਮਨ ਨਹੀਂ ਕਰਦਾ ਖਾਣ ਨੂੰ। ਮੈਂ ਹਸਪੀਟਲ 'ਚ ਤਾਂ ਉੱਦਾਂ ਹੀ ਨਹੀਂ ਮਨ ਕਰਦਾ ਖਾਣ ਨੂੰ। ਪਰ ਇਹ ਤਾਂ ਆਪਣਾ ਪ੍ਰਾਈਵੇਟ ਕਮਰੇ ਵਾਲੇ ਕੰਮ ਹੋਇਆ ਵਾ, ਆਪਾਂ ਹੀ ਆ ਤਿੰਨੇ ਜਣੇ ਉਰੇ, ਹੋਰ ਕੋਈ ਹੈ ਨਹੀਂ।
ਹਾਂ।
ਹਸਪੀਟਲ ਤਾਂ ਇਹਨੂੰ ਕਹਿ ਨਹੀਂ ਸਕਦੇ ਆਪਾਂ।
ਦਹੀਂ ਵੀ ਖਾ ਲਓ ਥੋੜ੍ਹਾ ਜਿਹਾ। ਕਾਲੀ ਮਿਰਚ ਪਾਵਾਂ ਤੁਹਾਨੂੰ? ਹੋਰ ਖਿਲਾਵਾਂ ਦਹੀਂ?
ਠੀਕ ਹੈ, ਠੀਕ।
ਇੱਕ।
ਹਾਂ, ਠੀਕ ਹੈ, ਹੌਲੀ ਹੌਲੀ ਖਾਓ। ਪਾਣੀ ਕੋਸਾ ਜਿਹਾ ਦੇ ਦੇਣਾ ਤਾ ਡੈਡੀ ਨੂੰ।
ਕੋਸਾ ਜਿਹਾ ਹੀ ਹੈ। ਉਹ ਜਿਹੜਾ ਜੱਗ 'ਚ ਪਾਣੀ ਹੈ ਨਾ, ਉਹ ਕੋਸਾ ਜਿਹਾ ਹੀ ਹੈ। ਪਾਵਾਂ ਥੋੜ੍ਹੀ ਜਿਹੀ?
ਬਸ, ਖਾ ਲਓ।
ਮੂੰਹ ਕਾਹਨੂੰ ਕਰੀ ਜਾਂਦਾ ਡੈਡੀ ਏਦਾਂ ਦਾ ਢਿੱਲਾ ਢਿੱਲਾ ਜਿਹਾ?
ਹੈਂ?
ਨਾਲੇ ਕਹਿੰਦਾ ਮੈਂ ਠੀਕ ਹਾਂ, ਨਾਲੇ ਮੂੰਹ ਹੋਰ ਲੋਟ।
ਉਹ ਮੈਨੂੰ ਆਹ ਉਹ ਢਿੱਲਾ ਢਿੱਲਾ ਕਾਹਦਾ ਕਰਨਾ ਹੈ। ਮੈਂ ਕਿਹਾ ਕਲੀਅਰ ਹੋ ਜਾਏ ਛੇਤੀ, ਉਹ ਚੰਗਾ ਹੈ। ਦੇਖਦਾ ਇੱਕ ਵਾਰ।
ਸਾਰਾ ਫੌਜ ਨੂੰ ਲੱਗ ਜਾਏ।
ਚੱਲ ਹੁਣ ਬਾਥਰੂਮ ਤੂੰ ਪਾਣੀ ਪੀਊਂਗਾ ਵੱਧ, ਬਾਥਰੂਮ ਆਊਗਾ ਤਾਂ ਛੁੱਟੀ ਕਰਨੀ ਇਹਨਾਂ ਨੇ, ਨਹੀਂ ਫਿਰ ਦੇਖ ਲੈ ਫੇਰ।
ਪਾਣੀ ਦਾ ਬਾਥਰੂਮ ਹੁੰਦਾ।
ਉਹ ਟਾਵਲ ਫੜਾਇਓ ਮਾੜਾ ਜਿਹਾ।
ਹੂੰ, ਕਿਆ?
ਲਓ।
ਕਿਆ ਹੁੰਦਾ? ਦਾੜੀ
ਦਾੜੀ ਜਿਹੀ ਜਦੇ ਪੈ ਜਾਂਦੀ।
ਦਾੜੀ ਕਟਾ ਨਹੀਂ ਹੋਈ।
ਲੈ।
ਕਟਾਉਣੀ ਜ਼ਰੂਰੀ ਆ ਹੁਣ। ਕਿਹਦੇ ਵਾਸਤੇ ਕਟਾਉਣੀ ਹੈ?
ਹੈਂ?
ਕਾਹਦੇ ਵਾਸਤੇ ਕਟਾਉਣੀ ਹੈ ਹੁਣ?
ਉਹ ਵਾਲ ਭੈੜੇ ਭੈੜੇ ਜਿਹੜੇ ਵਾਲ ਆ ਕਟਾਉਣੇ ਸਿਰ ਦੇ।
ਉਹੀ ਨਾ ਜਿਹੜਾ 2-2.5 ਸਾਲ ਪਹਿਲਾਂ ਜ਼ੀਰੋ ਨੰਬਰੇ ਲਵਾਤੀ ਤੀ, ਸਿਰ ਮੂੰਹ ਇੱਕੇ ਕਰਤਾ ਤਾਂ ਉਹ ਕੰਮ ਨਾ ਕਰਦੇ ਹੁਣ।
ਹੂੰ, ਨੌਕਰ।
ਕਿਤੇ ਟਕਲੂ ਅਮਰੀਸ਼ ਪੁਰੀ ਬਣ ਜਾਓ।
ਹਾਂ,
ਦਹੀਂ ਚ ਲੂਣ ਪਾ ਕੇ ਦੇਵਾਂ?
ਦੇ ਮਾੜਾ ਜਿਹਾ।
ਸਹਿੰਦਾ ਸਹਿੰਦਾ ਜਿਹਾ ਖਾ ਲਓ।
ਹੂੰ,
ਦਹੀਂ ਨਹੀਂ ਕੁਛ ਕਹਿੰਦਾ।
ਬਸ।
ਇਹਨੂੰ ਬੁਲਾਓ।
ਡਾਕਟਰ ਕਹਿ ਗਿਆ ਕੁਛ ਹੁਣ ਕਿ ਨਹੀਂ?
ਡਾਕਟਰ ਸਾਹਿਬ ਕਹਿ ਕੇ ਗਏ ਆ ਤਿੰਨ ਐਕਸਰਸਾਈਜ਼ਾਂ ਤੇ 4 ਘੰਟੇ ਦੇਖਣਾ, ਜੇ ਤਾਂ ਇਹਨਾਂ ਦੇ ਬਾਥਰੂਮ 'ਚ ਬਲੱਡ ਆਈ ਗਿਆ ਤਾਂ ਤਾਂ ਇਹਨਾਂ ਦੇ ਦੁਬਾਰਾ ਪੈਪ ਲਾ ਕੇ ਉਹ ਫਿਰ ਸਫਾਈ ਹੋਊਗੀ ਅੰਦਰ ਦੀ।
ਹਾਂ। ਹਾਂ। ਅੱਛਾ, ਉਹ ਬੜੀ ਜਿਹੀ ਬੋਤਲ ਫੇਰ ਚਾਲੂ ਕਰੂੰਗੇ।
ਹਾਂ, ਜੇ ਇਹਨਾਂ ਨੂੰ ਕੋਈ ਬਾਥਰੂਮ 'ਚ ਵੀ ਦਿੱਕਤ ਆਉਂਦੀ 4 ਘੰਟੇ 'ਚ, ਫਿਰ ਉਹ ਪੈਪ ਨਾਲ ਲੱਗੂਗਾ ਇਹਨਾਂ ਦੇ।
ਹੂੰ ਹੂੰ, ਫਿਰ
ਹੂੰ।
ਪੈਪ ਲੱਗੂਗਾ ਫਿਰ।
ਫਿਰ ਲੱਗੂਗਾ ਫਿਰ।
ਕਲੀਅਰ ਕਰਨ ਵਾਸਤੇ ਹੀ।
ਕਲੀਅਰ ਕਰਨ ਵਾਸਤੇ ਕੱਲ੍ਹ ਨੂੰ ਖੋਲ ਦੇਣਾ ਉਹਨੇ ਸ਼ਾਮ ਤੱਕ ਨਹੀਂ।
ਹੂੰ
ਹਾਂ, ਫਿਰ ਤਾਂ ਕੱਲ੍ਹ ਸ਼ਾਮ ਤੱਕ ਇੱਥੇ ਹੀ ਆਪਾਂ।
ਹੂੰ।
ਡਾਕਟਰ ਬੁੜਾ ਹੋ ਗਿਆ।
ਕਿਆ ਕਹਿੰਦਾ?
ਜਵਾਨ ਡਾਕਟਰ ਨੂੰ ਬੁੜਾ ਕਰੀ ਜਾਂਦਾ, ਆਪ ਬੁੜਾ ਹੋ ਕੇ ਜਵਾਨ ਬਣੀ ਜਾ।
ਮੈਂ ਪਤਾ ਹੀ ਲੱਗਦਾ ਕਿੰਨਾ ਚਿਰ ਹੋ ਗਿਆ ਆਪਾਂ ਨੂੰ।
ਹੈਂ, ਕਿਆ ਕਹਿੰਦੇ?
ਮੈਂ ਕਿੰਨੀ ਦੇਰ ਹੋ ਗਈ ਇਹਦੇ ਕੋਲ ਇਲਾਜ ਕਰਾ, 7-8 ਸਾਲ ਹੋ ਗਏ।
ਉਹ ਕਹਿੰਦੇ ਜਿਹੜੀ ਤੁਹਾਡੀ ਬਾਥਰੂਮ ਵਾਲੀ ਥੈਲੀ ਆ, ਉਹ ਕਮਜ਼ੋਰ ਹੋ ਗਈ।
ਅੰਦਰ ਕਮਜ਼ੋਰ ਹੋ ਗਿਆ।
ਜਦ ਬੰਦਾ ਜ਼ਰੂਰ ਸਿਆਣਾ ਹੋਈ ਜਾਂਦਾ, ਉਹਦਾ ਅੰਦਰ ਕਮਜ਼ੋਰ ਤਾਂ ਹੋਣਾ ਹੀ ਹੈ।
ਹਾਂ, ਜ਼ੋਰ ਨਹੀਂ ਚੱਲਿਆ। ਹਾਂ। ਹੂੰ,
ਹਾਂ।
ਤੇ ਤੁਹਾਡੀ ਕਿਹੜਾ ਕੋਈ ਬਹੁਤ ਖੁਰਾਕ ਹੈ,
ਹੂੰ।
ਹਾਂ, ਇਹ ਵੀ ਹੈ, ਹਾਂ।
ਹਨਾ? ਫਿਰ ਹੁਣ ਉਹ ਡਾਕਟਰ ਤਾਂ ਸਿਰਫ ਇਲਾਜ ਕਰ ਸਕਦਾ, ਉਹਨੂੰ ਤਾਕਤਵਰ ਤਾਂ ਬਣਾ ਨਹੀਂ ਸਕਦਾ।
ਨਹੀਂ,
ਫਿਰ
ਮੈਂ ਪਹਿਲੀ ਕਹਿੰਦਾ ਵੀ ਕਮਜ਼ੋਰ ਹੈ, ਕਿਉਂ ਮਾੜਾ ਜਿਹਾ ਬਾਥਰੂਮ ਨਹੀਂ ਚੱਲਦੀ।
ਹੂੰ।
ਉਹੀ ਤਾਂ ਗੱਲ ਹੈ ਵੀ ਕਮਜ਼ੋਰ ਹੋ ਗਈ। ਉਹ ਸਮਝਾ ਕੇ ਗਿਆ ਸਾਨੂੰ।
ਹੂੰ
ਫਿਰ ਉਹ ਕਹਿੰਦਾ ਵੀ ਜ਼ਿਆਦਾ ਜ਼ੋਰ ਜਿਹਾ ਨਾ ਮਾਰਿਓ ਜਾਂ ਬਾਥਰੂਮ ਆਓ ਤੁਹਾਨੂੰ।
ਹੂੰ
4 ਘੰਟੇ ਕਾਹਤੇ ਦੇ ਕੇ ਗਏ ਆ ਉਹ?
ਵੀ ਜਦੇ
ਵੀ ਅਸੀਂ ਦੁਬਾਰਾ ਪੈਪ ਲਾ ਕੇ ਇਹਨਾਂ ਦੀ ਸਫਾਈ ਕਰਾਂਗੇ।
ਹੂੰ, ਵਾਹ
ਚੱਲ ਬਾਪੂ ਸਾਡਾ ਪੂਰਾ ਹੌਸਲੇ ਵਾਲਾ,
ਵਾਹ ਯਾਰ ਭਾਈ, ਨਾ ਕਿਹੜਾ ਹੋਣਾ ਹੈ, ਹੋਣਾ ਹੀ ਹੈ ਜਿਹੜਾ ਹੋਣਾ।
ਆਏਂ ਨਹੀਂ ਘਬਰਾਉਂਦਾ ਹੈਗਾ।
ਹੋਰ ਅੱਗੇ ਕਿਆ ਕਰੂੰਗਾ?
ਹਾਂ, ਆ ਹੁਣ ਉੱਧਰ ਨੂੰ ਨਾ ਲੈ ਜਾ।
ਹਾਂਜੀ।
ਇਹ ਛਕ ਲਓ ਜੀ।
ਅੱਛਾ ਜੀ।
ਹਾਂਜੀ।
ਛਕ ਲਾਂ ਜੀ?
ਹਾਂਜੀ।
ਠੀਕ ਹੈ।
ਗੇੜੇ ਦੇ ਦਿਓ ਇਹਨੂੰ। ਇਹ ਵਾਹਿਗੁਰੂ ਦੀ ਕਿਰਪਾ ਨਾਲ
ਹਾਂ।
ਨਸੀਬ ਹੋਇਆ ਜਿਹੜਾ ਉਰੇ ਦਾ ਪ੍ਰਸ਼ਾਦਾ।
ਹਾਂ।
ਹਾਂਜੀ।
ਬਸ ਇਹ ਪੁੱਛੋ ਨਾ ਕੁਛ ਵੀ।
ਚਮਚ।
ਚਮਚ ਦੇ ਬਗੈਰ ਸਾਰ ਲਓ ਜੀ।
ਹੱਥਾਂ ਨਾਲ ਖਾਉਂਗੇ ਜੀ?
ਮਸ਼ੀਨੀ ਰੋਟੀ ਹੈ ਇਹ।
ਖਿਚੜੀ।
ਹੈਂ?
ਤੁਸੀਂ ਵੀ ਖਾ ਲਿਓ।
ਮੈਂ ਵੀ ਖਾ ਲੂੰਗਾ।
ਧੋ ਲਾ।
ਜਿਹੜਾ ਪ੍ਰਸ਼ਾਦਾ ਜੀ ਹੈਗਾ ਮਸ਼ੀਨੀ, ਇਹਨੂੰ ਜਿਹੇ ਜੀ ਸਾਡੀ ਘਰ ਦੇ ਵਿੱਚ ਇੱਕ ਪ੍ਰਸ਼ਾਦਾ ਬਣਾਉਂਦੇ ਅਸੀਂ, ਉਹਦੇ ਨਾਲ ਦੇ ਦੋ ਆ ਇਹ।
ਇਹ ਤਿੰਨੇ ਰੋਟੀਆਂ। ਤੁਹਾਨੂੰ ਮੈਂ ਕਿਹਾ
ਪਰ ਉਹ ਗੱਲ ਨਹੀਂ ਬਣਦੀ, ਇਹ ਮੇਰੀਆਂ ਤਾਂ ਦੋ ਬੁਰਕੀ ਦੋ ਬੁਰਕੀਆਂ ਸਿਰਫ ਮੇਰੀਆਂ ਤਾਂ।
ਚਟਣੀ ਕੱਢ ਲਿਆਇਓ। ਹੂੰ।
ਤੂੰ ਹੀ ਖਾ ਲਾ, ਮੇਰੇ ਨਾ ਇਹਦੇ ਨਾਲ ਮੇਰਾ ਕੁਛ ਬਣਨਾ ਨਾ ਤੇਰਾ।
ਨਹੀਂ। ਮੈਂ ਕਰਦੀ ਹਾਂ, ਮੈਂ ਰੋਟੀ ਖਾ ਲੈਣੀ, ਤੁਸੀਂ ਖਿਚੜੀ ਔਰ ਦਾਲ ਖਾ ਲਓ।
ਤੈਨੂੰ ਆਹ ਸਬਜ਼ੀ ਸਵਾਦ ਲੱਗ ਜੂਗੀ।
ਹਾਂ।
ਕਾਹਦੀ ਹੈ ਭਲਾ ਇਹ?
ਇਹ ਹੈਗੀ ਆ ਉਹਦੀ ਘਈਏ ਦੀ।
ਕਾਹਦੀ?
ਘਈਆ।
ਇਹ ਘਈਆ ਕਾਹਤੇ ਕਹਿੰਦੇ ਘੀਆ ਨੂੰ?
ਘਈਆ, ਘਈਆ ਦਾ ਘਈਆ ਹੀ ਹੈ।
ਤੁਸੀਂ ਘਈਆ ਕਹਿੰਦੇ, ਅਸੀਂ ਘੀਆ ਕਹਿੰਦੇ ਆ।
ਥੋੜਾ ਜਿਹਾ ਫਰਕ।
ਹਾਂ, ਕੋਈ ਲੌਕੀ ਕਹਿੰਦਾ ਹੈ।
ਲੌਕੀ ਹੈ, ਲੌਕੀ।
ਹੈ ਲੌਕੀ ਉਹ ਹੈ।
ਨਾ ਇਹ ਲੌਕੀ ਆ।
ਹੂੰ।
ਨਾ ਇਹ ਘਈਆ।
ਚੱਪਣ ਕੱਦੂ। ਹਾਂ।
ਇਹ ਹੈਗਾ ਮਿੱਠਾ ਕੱਦੂ।
ਹਾਂ, ਤੇਰਾ ਫੇਵਰੇਟ ਹੈ, ਸੰਦੀਪ ਦਾ ਫੇਵਰੇਟ ਹੈ ਜੀ ਮਿੱਠਾ ਕੱਦੂ। ਹਾਂ, ਇਹ ਬਹੁਤ ਖਾਂਦੀ ਹੈ।
ਮੈਨੂੰ ਵੀ ਚੰਗਾ ਲੱਗਦਾ।
ਸਾਨੂੰ ਵੀ ਨਹੀਂ ਚੰਗਾ ਲੱਗਦਾ, ਪਰ ਹੁਣ ਮਜਬੂਰੀ ਨੂੰ ਖਾਣਾ ਪੈਂਦਾ। ਘਰ ਜਦ ਕਹਿ ਦਿੰਦੇ ਕੱਦੂ ਲੈ ਲਵਾਂ।
ਹਾਂ।
ਹੁਣ ਤਾਂ ਬਹੁਤ ਦੇਰ ਹੋ ਗਈ।
ਹੈਂ, ਬਹੁਤ ਦੇਰ ਹੋ ਗਈ, ਖਾਣਾ ਤਾਂ ਪੈਂਦਾ ਨਾ ਸਾਨੂੰ ਮਜਬੂਰੀ 'ਚ ਤੇਰੇ ਕਰਕੇ ਮਿੱਠਾ ਕੱਦੂ। ਪਰ ਇਹ ਬਣਾਉਂਦੀ ਬਹੁਤ ਵਧੀਆ ਨਾ, ਟੇਸਟੀ, ਲੂਣ ਮਿਰਚ ਕਰਾਰਾ ਜਿਹਾ ਰੱਖ ਕੇ ਹੈ ਨਾ।
ਤੇ ਆਪਣੇ ਫਿਰ ਤੋਂ ਲੱਗਦਾ ਹੈ।
ਹਾਂ, ਚਲੋ ਠੀਕ ਹੈ ਜੀ, ਛਕ ਲਈਏ ਪ੍ਰਸ਼ਾਦਾ, ਅਗਲੇ ਬਲੌਗ 'ਚ ਮਿਲਾਂਗੇ। ਡੈਡੀ ਦੀ ਕਿਆ ਪੋਜੀਸ਼ਨ ਹੋਊਗੀ ਹੁਣ, ਉਹ ਅਗਲੇ ਬਲੌਗ 'ਚ ਦੱਸਾਂਗੇ ਵੀ ਡਾਕਟਰ ਨੇ ਹੁਣ ਜਿਹੜੀ ਸਫਾਈ ਸਫੂਈ ਜੀ ਹੋਰ ਕਰਨੀ, ਕਿਆ ਕਰਨੀ ਕਿਆ ਨਹੀਂ, ਇਹ ਹੁਣ ਵਾਹਿਗੁਰੂ ਜਾਣਦਾ। ਫਿਲਹਾਲ ਤਾਂ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਸਹੀ ਹੈ। ਜਿਹੜਾ ਉਹਨਾਂ ਨੇ ਆਪਰੇਸ਼ਨ ਕਰਿਆ ਹੈ, ਉਹ ਆਪਰੇਸ਼ਨ ਦਾ ਰਿਜ਼ਲਟ ਉਹਨਾਂ ਨੇ ਕਿਹਾ ਵੀ ਇਹਦੀ ਜ਼ਰੂਰਤ ਤਾਂ ਹੈ ਨਹੀਂ ਤੀ ਕਰਨ ਦੀ, ਵੀ ਸਾਨੂੰ ਡਾਊਟ ਸੀ, ਅਸੀਂ ਫਿਰ ਵੀ ਕਰੇ ਦਿੱਤਾ। ਬਾਕੀ ਵਾਹਿਗੁਰੂ ਜਾਣਦਾ ਹੁਣ ਕਿਆ ਬਣੂਗਾ ਕਿਆ ਨਹੀਂ। ਠੀਕ ਹੈ ਜੀ, ਓਕੇ, ਬਾਏ ਬਾਏ।
ਕਿਆ ਕਹਿਣਾ, ਲੋੜ ਨਹੀਂ ਜੀ।